ਬਾਬਿਓ, ਕਹਿੰਦੇ ਬੱਬੂ ਮਾਨ ਦੀ ਤਾਂ ਦਾਊਦ ਵਰਗਿਆਂ ਨਾਲ ਵੀ ਯਾਰੀ ਸੀਗੀ, ਐਵੇਂ ਨਹੀਂ। ਬੰਬੇ 'ਚ ਵੀ ਪੂਰਾ ਸਿੱਕਾ ਚੱਲਦਾ ਸੀ ਤੇ ਚੰਡੀਗੜ੍ਹ 'ਚ ਵੀ। ਬੱਬੂ ਮਾਨ ਪਹਿਲਾਂ ਤੋਂ ਪੂਰਾ ਦਬਕੇ ਨਾਲ ਰਿਹਾ ਇੰਡਸਟਰੀ 'ਚ, ਤੇ ਤੁਸੀਂ ਦੇਖੋ ਕਿੱਡੇ ਕਿੱਡੇ ਬੰਦਿਆਂ ਨਾਲ ਹਨਾ ਯਾਰੀ ਸੀ, ਇਹ ਗੱਲ ਕਹਿ ਰਹੇ ਆ। ਪਰ ਜੇ ਅਸਲੀਅਤ ਵਿੱਚ ਜਾਈਏ, ਮੈਨੂੰ ਨਹੀਂ ਲੱਗਦਾ ਇਹੋ, ਚਲੋ ਠੀਕ ਆ, ਦਬਕਾ ਬੱਬੂ ਮਾਨ ਦਾ ਸੀਗਾ, ਪਰ ਮੈਨੂੰ ਨਹੀਂ ਲੱਗਦਾ ਇਹ ਦਾਊਦ ਵਾ। ਇਹਨੂੰ ਦਾਊਦ ਨਾਲ ਜੋੜਿਆ ਜਾ ਰਿਹਾ ਬੱਬੂ ਮਾਨ ਨੂੰ, ਬਿਲਕੁਲ ਵੀ ਨਹੀਂ। ਇਹ ਕੋਈ ਹੋਰ ਬੰਦਾ ਹੈ, ਇਹਦਾ ਮੜੰਗਾ ਉਹਦੇ ਨਾਲ ਪੈਂਦਾ ਆ। ਮੈਂ ਮੰਨਦਾ ਕਿ ਦਬਕਾ ਵੀ ਹੈਗਾ ਆ, ਬੰਬੇ ਤੱਕ ਵੀ ਚੱਲਦੀ ਸੀ, ਚੰਡੀਗੜ੍ਹ 'ਚ ਵੀ ਪੂਰਾ ਬੱਬੂ ਮਾਨ ਨੇ ਆਪਣਾ ਠੁੱਕ ਰੱਖਿਆ, ਉਹਦੀ ਬਦਮਾਸ਼ੀ ਸੀ, ਮੰਨਦੇ ਆ। ਪਰ ਭਰਾਵੋ, ਆਹ ਜਿਹੜਾ ਹੈ ਨਾ ਬੰਦੇ ਨਾਲ, ਦਾਊਦ ਨਾਲ, ਬੱਬੂ ਮਾਨ ਇਦਾਂ ਦਾ ਬਿਲਕੁਲ ਨਹੀਂ ਹੈਗਾ ਹਨਾ। ਭਈ ਜੇ ਉਹਨੇ ਆਪਣੇ ਸਿਰ ਤੇ ਕੀਤਾ ਜੋ ਕੁਛ ਕੀਤਾ, ਐਵੇਂ ਹੈ ਨਾ ਜਿਹੜਾ ਇਹਨੂੰ ਦਾਊਦ ਨਾਲ ਜੋੜਿਆ ਜਾ ਰਿਹਾ ਆ ਆਹ ਫੋਟੋ ਨੂੰ, ਇਹ ਬਿਲਕੁਲ ਗਲਤ ਗੱਲ ਆ। ਤੇ ਮੈਂ ਤੁਹਾਨੂੰ ਸਾਫ਼ ਕਹਿ ਦਿੰਦਾ ਆ ਵੀ ਇਹ ਨਾ ਤਾਂ ਆਹ ਬੰਦਾ ਜਿਹੜਾ ਖੜਾ ਦਾਊਦ ਵਾ ਤੇ ਬੱਬੂ ਮਾਨ ਨਾਲ ਬੱਬੂ ਮਾਨ, ਇਹ ਕੋਈ ਹੋਰ ਬੰਦਾ ਆ, ਕੋਈ ਆਪਣੇ ਪੰਜਾਬ ਦਾ ਹੀ ਆ ਜਿਹੜਾ ਜਾਣੀ ਕਿ ਲੱਗਦਾ ਦਾਊਦ ਵਰਗਾ ਆ। ਹੁਣ ਮੜੰਗਾ ਪੈ ਜਾਂਦਾ ਆ ਬੰਦਿਆਂ ਦਾ ਨਾ। ਤੇ ਇੱਥੇ ਹੁਣ ਸਿੱਧੂ ਮੂਸੇਵਾਲੇ ਕਿੰਨੇ ਆ, ਬੱਬੂ ਮਾਨ ਵਰਗੇ ਕਿੰਨੇ ਆ ਨਾ, ਧਰਮਿੰਦਰ ਵਰਗੇ, ਅਜੇ ਦੇਵਗਨ, ਹਰੇਕ ਬੰਦੇ ਦੇ ਨਾ ਕਾਪੀ ਆਈ ਹੋਈ ਆ ਹਰੇਕ ਦੀ, ਹੈ ਨਾ। ਇਸ ਕਰਕੇ ਉਹ ਦਾਊਦ ਦੀਆਂ ਵੀ ਕਾਪੀਆਂ ਆਈਆਂ ਆ। ਤੇ ਬਿਲਕੁਲ ਬੱਬੂ ਮਾਨ ਦੀ ਕੋਈ ਬਦਮਾਸ਼ੀ ਸ਼ੱਕ ਨਹੀਂ, ਉਹਦਾ ਦਬਕਾ ਪੂਰਾ ਚੰਡੀਗੜ੍ਹ 'ਚ, ਬੰਬੇ, ਸਾਰੀ ਦੁਨੀਆ ਤੇ ਚੱਲਦਾ ਸੀਗਾ, ਇਹ 'ਚ ਕੋਈ ਨਹੀਂ। ਪਰ ਜਿਹੜਾ ਆਹ ਦਾਊਦ ਨਾਲ ਮੇਲਿਆ ਜਾ ਰਿਹਾ, ਇਹ ਬਿਲਕੁਲ ਗਲਤ ਆ। ਕੀ ਕਹੋਗੇ ਇਸ ਵੀਡੀਓ ਬਾਰੇ, ਜਰੂਰ ਦੱਸਿਓ। ਧੰਨਵਾਦ।